Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਗਲਾ ਅਧਿਆਇ। ਜਦੋਂ ਫ਼ਿਲਮਾਂ ਜਾਂ ਟੀ.ਵੀ. ਵਿੱਚ ਅਜਿਹਾ ਹੁੰਦਾ ਹੈ ਤਾਂ ਤੁਹਾਡੇ ਕੋਲੋਂ ਕਿਉਂ ਨਹੀਂ ਹੋ ਸਕਦਾ? ਕੁਝ ਸਾਲ ਪਹਿਲਾਂ ਫਿਲਾਡੈਲਫੀਆ ਦੇ ਅਖਬਾਰ ਇਵਨਿੰਗ ਬੁਲੇਟਿਨ ਦੇ ਵਿਰੋਧ ਵਿੱਚ ਇੱਕ ਦੁਖਦਾਈ ਅਫਵਾਹ ਫੈਲਾਈ ਜਾ ਰਹੀ ਸੀ। ਇਸ ਬਦਕਿਸਮਤ ਅਫਵਾਹ ਨੂੰ ਤੇਜ਼ੀ ਨਾਲ ਅੱਗ ਦਿੱਤੀ ਜਾ ਰਹੀ ਸੀ। ਇਸ਼ਤਿਹਾਰ ਦੇਣ ਵਾਲਿਆਂ ਨੂੰ ਵੀ ਸੁਚੇਤ ਕੀਤਾ ਜਾ ਰਿਹਾ ਸੀ ਕਿ ਹੁਣ ਪਾਠਕ ਇਸ ਅਖਬਾਰ ਵਿੱਚ ਕੋਈ ਦਿਲਚਸਪੀ ਨਹੀਂ ਲੈ ਰਹੇ, ਕਿਉਂਕਿ ਇਸ ਵਿੱਚ ਇਸ਼ਤਿਹਾਰ ਹੀ ਇਸ਼ਤਿਹਾਰ ਹੁੰਦੇ ਹਨ, ਪੜ੍ਹਨ ਵਾਲੀ ਸਮੱਗਰੀ ਤਾਂ ਨਾਮਾਤਰ ਹੀ ਹੁੰਦੀ ਹੈ। ਇਸ ਅਫਵਾਹ ਨੂੰ ਤੁਰੰਤ ਰੋਕਣ ਦੀ ਜ਼ਰੂਰਤ ਸੀ, ਪਰ ਇਹ ਕਿਵੇਂ ਸੰਭਵ ਸੀ? ਅਖਬਾਰ ਨੇ ਅਫਵਾਹ ਦਾ ਜਵਾਬ ਇਸ ਤਰ੍ਹਾਂ ਦਿੱਤਾ। ਇਵਨਿੰਗ ਬੁਲੇਟਿਨ ਨੇ ਇੱਕ ਦਿਨ ਦੇ ਅਖਬਾਰ ਵਿੱਚ ਸਭ ਤਰ੍ਹਾਂ ਦੀਆਂ ਖਬਰਾਂ ਨੂੰ ਕੱਟ ਕੇ ਉਹਨਾਂ ਦਾ ਵਰਗੀਕਰਨ ਕੀਤਾ ਅਤੇ ਉਹਨਾਂ ਨੂੰ ਇੱਕ ਪੁਸਤਕ ਦੇ ਰੂਪ ਵਿੱਚ ਪ੍ਰਕਾਸ਼ਿਤ ਕਰ ਦਿੱਤਾ। ਫਿਰ ਇਸ ਪੁਸਤਕ ਦਾ ਨਾਂ ਰੱਖ ਦਿੱਤਾ ਵਨ ਡੇ। ਇਹ 307 ਪੰਨਿਆਂ ਦੀ ਕਿਤਾਬ ਕਿਸੇ ਹਾਰਡ ਕਵਰ ਪੁਸਤਕ ਵਾਂਗ ਲੱਗ ਰਹੀ ਸੀ। ਜੇਕਰ ਇਸ ਨੂੰ ਇੱਕ ਪੁਸਤਕ ਦੇ ਰੂਪ ਵਿੱਚ ਵੇਚਿਆ ਜਾਂਦਾ ਤਾਂ ਇਸ ਦੀ ਕੀਮਤ ਕੁਝ ਡਾਲਰ ਨਹੀਂ, ਬਲਕਿ ਕੁਝ ਸੈਂਟ ਹੀ ਸੀ। ਇਸ ਪੁਸਤਕ ਦੇ ਛਪਣ ਤੋਂ ਬਾਅਦ ਇਹ ਤੱਥ ਸਾਹਮਣੇ ਆਇਆ ਕਿ ਬੁਲੇਟਿਨ ਆਪਣੇ ਪਾਠਕਾਂ ਲਈ ਬੇਹੱਦ ਰੌਚਕ ਜਾਣਕਾਰੀਆਂ ਛਾਪਦਾ ਹੈ। ਇਸ ਗੱਲ ਨਾਲ ਤੱਥ ਜ਼ਿਆਦਾ ਰੌਚਕਤਾ ਨਾਲ ਅਤੇ ਜ਼ਿਆਦਾ ਪ੍ਰਭਾਵਸ਼ਾਲੀ ਢੰਗ ਨਾਲ ਪਾਠਕਾਂ ਦੇ ਸਾਹਮਣੇ ਆਏ। ਹੁਣ ਅੰਕੜੇ ਜਾਂ ਖੋਖਲੀਆਂ ਗੱਲਾਂ ਤਾਂ ਬੁਲੇਟਿਨ ਦਾ ਸਾਖ ਨੂੰ ਇੰਨੀ ਤਰ੍ਹਾਂ ਨਾਲ ਨਹੀਂ ਬਚਾ ਸਕਦੀਆਂ ਸਨ। ਹੁਣ ਇਸ ਨਾਟਕੀਅਤਾ ਦੇ ਦੌਰ ਵਿੱਚ ਕੇਵਲ ਇੱਕ ਸੱਚ ਹੀ ਕਾਫੀ ਨਹੀਂ। ਅੱਜ ਦਾ ਜ਼ਮਾਨਾ ਤਾਂ ਸ਼ੋਮੈਨਸ਼ਿਪ ਦਾ ਹੈ। ਇਹ ਸਭ ਟੀ.ਵੀ. ਵਿੱਚ, ਫ਼ਿਲਮਾਂ ਵਿੱਚ ਹੁੰਦਾ ਹੈ। ਇਸ ਲਈ ਲੋਕ ਅਜਿਹਾ ਹੀ ਆਕਰਸ਼ਣ ਅਸਲੀ ਜ਼ਿੰਦਗੀ ਵਿੱਚ ਵੀ ਚਾਹੁੰਦੇ ਹਨ। ਵਿੰਡੋ ਡਿਸਪਲੇ ਦੇ ਮਾਹਰ ਨਾਟਕੀਅਤਾ ਦੀ ਇਸ ਅਦਭੁਤ ਸ਼ਕਤੀ ਨੂੰ ਭਲੀ ਭਾਂਤੀ ਜਾਣਦੇ ਹਨ। ਉਦਾਹਰਨ ਦੇ ਲਈ, ਇੱਕ ਨਵੀਂ ਚੂਹੇਮਾਰ ਦਵਾਈ ਦੇ ਨਿਰਮਾਤਾਵਾਂ ਨੇ ਆਪਣੇ ਡੀਲਰਜ਼ ਨੂੰ ਵਿੰਡੋ ਡਿਸਪਲੇ ਦੇ ਸਮਾਨ ਦੇ ਨਾਲ ਦੋ ਜਿਉਂਦੇ ਚੂਹੇ ਵੀ ਦਿੱਤੇ ਸਨ। ਜਿਸ ਹਫ਼ਤੇ ਜਿਉਂਦੇ ਚੂਹਿਆਂ ਨੂੰ ਸ਼ੋਕੇਸ ਵਿੱਚ ਰੱਖਿਆ ਗਿਆ, ਵਿਕਰੀ ਕਈ ਗੁਣਾ ਵੱਧ ਗਈ ਸੀ। ਤੁਸੀਂ ਵੀ ਟੀ.ਵੀ. ਤੇ ਆਉਣ ਵਾਲੇ ਇਸ਼ਤਿਹਾਰਾਂ ਦੀ ਨਾਟਕੀਅਤਾ ਤੋਂ ਜਾਣੂ ਹੀ ਹੋ। ਇੱਕ ਵਾਰ ਵਿਹਲੇ ਸਮੇਂ ਆਪਣੇ ਟੈਲੀਵਿਜ਼ਨ ਸੈੱਟ ਦੇ ਸਾਹਮਣੇ ਬੈਠ ਕੇ ਵੇਖੋ ਕਿ ਕਿਸ ਤਰ੍ਹਾਂ ਕੰਪਨੀਆਂ ਆਪਣੇ ਸਮਾਨ ਨੂੰ ਵੇਚਣ ਲਈ ਨਵੇਂ-ਨਵੇਂ ਤਰੀਕੇ ਅਪਣਾਉਂਦੀਆਂ ਹਨ। ਸਾਬਣ ਦਾ ਇੱਕ ਮਾਮੂਲੀ ਜਿਹਾ ਬ੍ਰਾਂਡ ਮੈਲੀ ਕੁਚੈਲੀ ਕਮੀਜ਼ ਨੂੰ ਵੀ ਨਵਾਂ ਬਣਾ ਦਿੰਦਾ ਹੈ, ਜਦੋਂ ਕਿ ਦੂਜੇ ਬ੍ਰਾਂਡ ਦੀ ਸਫਾਈ ਵਿੱਚ ਪੀਲਾਪਨ ਰਹਿ ਜਾਂਦਾ ਹੈ। ਜੋ ਲੋਕ ਸਮਾਨ ਖਰੀਦਦੇ ਹੁੰਦੇ ਹਨ, ਉਹਨਾਂ ਦੇ ਚਿਹਰੇ ਤੇ ਵੀ ਖੁਸ਼ੀ ਹੁੰਦੀ ਹੈ। ਫਿਰ ਦਰਸ਼ਕਾਂ ਦੇ ਸਾਹਮਣੇ ਉਸ ਉਤਪਾਦ ਦੇ ਗੁਣਾਂ ਦਾ ਵਿਖਿਆਨ ਬੜੀ ਨਾਟਕੀਅਤਾ ਨਾਲ ਕੀਤਾ ਜਾਂਦਾ ਹੈ ਅਤੇ ਇਹੀ ਸਭ ਨਾਟਕ ਲੋਕਾਂ ਨੂੰ ਉਸ ਸਮਾਨ ਖਰੀਦਣ ਲਈ ਪ੍ਰੇਰਿਤ ਕਰਦਾ ਹੈ।
ਅਸੀਂ ਸਭ ਆਪਣੇ ਵਿਚਾਰਾਂ ਨੂੰ ਆਪਣੇ ਬਿਜ਼ਨਸ ਜਾਂ ਜੀਵਨ ਦੇ ਕਿਸੇ ਵੀ ਦੂਜੇ ਖੇਤਰ ਵਿੱਚ ਪੂਰੀ ਨਾਟਕੀਅਤਾ ਨਾਲ ਪੇਸ਼ ਕਰ ਸਕਦੇ ਹਾਂ। ਇਹ ਤਰੀਕਾ ਕਾਫੀ ਸਰਲ ਹੈ। ਜਿਮ ਯੀਮੈਸ ਰਿਚਮੰਡ, ਵਰਜੀਨੀਆ ਵਿੱਚ NCR National Cash Register Company ਦੇ ਨਿਪੁੰਨ ਸੇਲਜ਼ਮੈਨ ਹਨ। ਉਹ ਆਪਣਾ ਅਨੁਭਵ ਦੱਸਦੇ ਹਨ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਮਾਲ ਵੇਚਿਆ ਸੀ। ਪਿਛਲੇ ਹਫ਼ਤੇ ਮੈਂ ਆਪਣੇ ਦੇਸ਼ ਦੀ ਇੱਕ ਗਰਾਸਰੀ ਸ਼ਾਪ ਵਿੱਚ ਗਿਆ ਤਾਂ ਮੈਂ ਦੇਖਿਆ ਕਿ ਦੁਕਾਨ ਦਾ ਮਾਲਕ ਆਪਣੇ ਚੈੱਕ ਅਕਾਊਂਟ ਕਾਊਂਟਰਾਂ ਤੇ ਜੋ ਕੈਸ਼ ਰਜਿਸਟਰ ਵਰਤ ਰਿਹਾ ਹੈ, ਉਹ ਕਾਫੀ ਪੁਰਾਣੇ ਹੋ ਚੁੱਕੇ ਸਨ। ਮੈਂ ਮਾਲਕ ਕੋਲ ਜਾ ਕੇ ਕਿਹਾ, ਹਰ ਵਾਰ ਗਾਹਕਾਂ ਦਾ ਸਾਹਮਣਾ ਕਰਦੇ ਹੋਏ ਤੁਸੀਂ ਕੁਝ ਸਿੱਕੇ ਜ਼ਮੀਨ ਤੇ ਡੇਗ ਦਿੰਦੇ ਹੋ। ਫਿਰ ਮੈਂ ਕੁਝ ਸਿੱਕੇ ਸੱਚਮੁੱਚ ਹੀ ਜ਼ਮੀਨ ਤੇ ਡੇਗ ਦਿੱਤੇ। ਤੁਰੰਤ ਹੀ ਉਹ ਮਾਲਕ ਮੇਰੀ ਗੱਲ ਧਿਆਨ ਨਾਲ ਸੁਣਨ ਲੱਗਿਆ। ਉਂਝ ਤਾਂ ਕੇਵਲ ਸ਼ਬਦਾਂ ਨਾਲ ਹੀ ਉਸਦੇ ਮਨ ਵਿੱਚ ਦਿਲਚਸਪੀ ਜਾਗਰਿਤ ਹੋ ਸਕਦੀ ਸੀ, ਪਰ ਫਰਸ਼ ਤੇ ਸਿੱਕਿਆਂ ਦੇ ਡਿੱਗਣ ਦੀ ਆਵਾਜ਼ ਨੇ ਤਾਂ ਪੂਰੀ ਤਰ੍ਹਾਂ ਉਸ ਨੂੰ ਮੇਰੇ ਵੱਸ ਵਿੱਚ ਕਰ ਦਿੱਤਾ ਅਤੇ ਫਿਰ ਮੈਂ ਉਸ ਤੋਂ ਸਾਰੀਆਂ ਪੁਰਾਣੀਆਂ ਮਸ਼ੀਨਾਂ ਬਦਲਣ ਦਾ ਆਰਡਰ ਲੈ ਲਿਆ। ਇਹ ਤਕਨੀਕ ਘਰੇਲੂ ਜੀਵਨ ਵਿੱਚ ਵੀ ਬਹੁਤ ਕਾਰਗਰ ਸਿੱਧ ਹੁੰਦੀ ਹੈ। ਪੁਰਾਣੇ ਜ਼ਮਾਨੇ ਵਿੱਚ ਵੀ ਪ੍ਰੇਮੀ ਆਪਣੀ ਪ੍ਰੇਮਿਕਾ ਕੋਲ ਪਿਆਰ ਦਾ ਪ੍ਰਗਟਾਵਾ ਕੇਵਲ ਸ਼ਬਦਾਂ ਰਾਹੀਂ ਹੀ ਨਹੀਂ ਕਰਦਾ ਸੀ, ਬਲਕਿ ਉਹ ਤਾਂ ਜ਼ਮੀਨ ਤੇ ਗੋਡਿਆਂ ਭਾਰ ਹੋ ਜਾਂਦਾ ਸੀ। ਉਸ ਪ੍ਰੇਮੀ ਦੀਆਂ ਇਹ ਸੱਚੀਆਂ ਅਤੇ ਪ੍ਰਬਲ ਭਾਵਨਾਵਾਂ ਦੇਖ ਕੇ ਪ੍ਰੇਮਿਕਾ ਵੀ ਪਿਘਲ ਜਾਂਦੀ ਸੀ ਅਤੇ ਤੁਰੰਤ ਹਾਂ ਕਰ ਦਿੰਦੀ ਸੀ। ਹੁਣ ਨਵੇਂ ਜ਼ਮਾਨੇ ਵਿੱਚ ਆਪਣੇ ਪ੍ਰੇਮ ਦਾ ਪ੍ਰਗਟਾਵਾ ਕਰਦੇ ਸਮੇਂ ਪ੍ਰੇਮੀ ਗੋਡਿਆਂ ਭਾਰ ਨਹੀਂ ਬੈਠਦਾ ਤਾਂ ਕੀ ਹੋਇਆ, ਪਰ ਫਿਰ ਵੀ ਉਹ ਮਾਹੌਲ ਤਾਂ ਰੋਮਾਂਟਿਕ ਬਣਾਉਂਦਾ ਹੀ ਹੈ, ਜਿਸ ਨਾਲ ਉਸ ਦੀ ਪ੍ਰੇਮਿਕਾ ਉਸ ਦੇ ਪ੍ਰੇਮ ਪ੍ਰਸਤਾਵ ਨੂੰ ਸਵੀਕਾਰ ਕਰ ਲਵੇ। ਕਦੇ-ਕਦੇ ਨਾਟਕੀਅਤਾ ਨਾਲ ਪੇਸ਼ ਆਉਣ ਤੇ ਬੱਚੇ ਵੀ ਤੁਹਾਡੀ ਗੱਲ ਆਸਾਨੀ ਨਾਲ ਮੰਨ ਜਾਂਦੇ ਹਨ। ਬਰਮਿੰਘਮ, ਅਲਬਾਮਾ ਦੇ ਜੋ ਬੀ ਫੈਂਟ ਜੂਨੀਅਰ ਨੂੰ ਬੱਚਿਆਂ ਵੱਲੋਂ ਕੁਝ ਸਮੱਸਿਆਵਾਂ ਆ ਰਹੀਆਂ ਸਨ। ਉਹਨਾਂ ਦਾ 5 ਸਾਲਾ ਪੁੱਤਰ ਅਤੇ 3 ਸਾਲਾ ਪੁੱਤਰੀ ਆਪਣੇ ਖਿਡੌਣੇ ਉਂਝ ਹੀ ਫਰਸ਼ ਤੇ ਪਏ ਛੱਡ ਦਿੰਦੇ ਸਨ। ਫਿਰ ਉਹਨਾਂ ਨੇ ਇੱਕ ਟ੍ਰੇਨ ਬਣਾਈ। ਕੈਪਟਨ ਕੈਸੀ ਜੋਨਸ ਆਪਣੇ ਤਿੰਨ ਪਹੀਆਂ ਵਾਲੇ ਸਾਈਕਲ ਤੇ ਇੰਜੀਨੀਅਰ ਬਣ ਗਏ। ਜੈਨੇਟ ਦਾ ਵੈਗਨ ਜੁੜਿਆ ਹੋਇਆ ਸੀ ਅਤੇ ਸ਼ਾਮ ਨੂੰ ਉਹ ਸਾਰੇ ਕੋਇਲੇ ਆਪਣੇ ਵੈਗਨ ਵਿੱਚ ਰੱਖ ਦਿੰਦੀ ਸੀ ਅਤੇ ਫਿਰ ਉਸ ਦਾ ਭਰਾ ਉਸ ਨੂੰ ਪੂਰੇ ਕਮਰੇ ਦੇ ਚੱਕਰ ਲਵਾਉਂਦਾ ਸੀ। ਫਿਰ ਤਾਂ ਸਾਰਾ ਕਮਰਾ ਸਾਫ਼ ਰਹਿਣ ਲੱਗਿਆ, ਉਹ ਵੀ ਬਿਨਾਂ ਕਿਸੇ ਡਰ, ਭਾਸ਼ਣ ਜਾਂ ਧਮਕੀ ਤੋਂ ਬਿਨਾਂ ਹੀ। ਮਿਸ਼ਾਵਾਕਾ, ਇੰਡੀਆਨਾ ਦੀ ਮੈਰੀ ਕੈਥਰੀਨ ਵੁਲਫ ਨੂੰ ਆਪਣੀ ਨੌਕਰੀ ਵਿੱਚ ਕੁਝ ਦਿੱਕਤਾਂ ਆ ਰਹੀਆਂ ਸਨ। ਇਸ ਲਈ ਉਸਨੇ ਆਪਣੇ ਬੌਸ ਨਾਲ ਗੱਲਬਾਤ ਕਰਨ ਦਾ ਫੈਸਲਾ ਕੀਤਾ। ਉਸਨੇ ਸੋਮਵਾਰ ਸੁਬਾਹ ਆਪਣੇ ਬੌਸ ਤੋਂ ਅਪੁਆਇੰਟਮੈਂਟ ਲੈਣ ਲਈ ਬੇਨਤੀ ਕੀਤੀ, ਪਰ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਬੌਸ ਕੋਲ ਅਜੇ ਸਮਾਂ ਨਹੀਂ ਅਤੇ ਉਸ ਨੂੰ ਬਾਅਦ ਵਿੱਚ ਕਿਸੇ ਹੋਰ ਦਿਨ ਅਪੁਆਇੰਟਮੈਂਟ ਲਈ ਸਕੱਤਰ ਨਾਲ ਸੰਪਰਕ ਕਰਨਾ ਚਾਹੀਦਾ ਹੈ। ਸਕੱਤਰ ਨੇ ਵੀ ਇਹੀ ਕਹਿ ਦਿੱਤਾ ਕਿ ਬੌਸ ਦਾ ਸ਼ਡਿਊਲ ਅਜੇ ਬਹੁਤ ਵਿਅਸਤ ਹੈ, ਪਰ ਫਿਰ ਵੀ ਉਹ ਪੂਰੀ ਕੋਸ਼ਿਸ਼ ਕਰੇਗੀ ਕਿ ਉਹ ਉਹਨਾਂ ਨੂੰ ਮਿਲ ਸਕਣ।
ਅੱਗੇ ਦੀ ਕਹਾਣੀ ਮਿਸ ਵੁਲਫ ਨੇ ਇਸ ਤਰ੍ਹਾਂ ਦੱਸੀ। ਪੂਰਾ ਹਫ਼ਤਾ ਮੈਨੂੰ ਉਸ ਸਕੱਤਰ ਦਾ ਕੋਈ ਵੀ ਜਵਾਬ ਨਹੀਂ ਮਿਲ ਸਕਿਆ। ਜਦੋਂ ਵੀ ਮੈਂ ਜਾਣਨ ਦੀ ਕੋਸ਼ਿਸ਼ ਕਰਦੀ ਤਾਂ ਉਹ ਕੋਈ ਨਾ ਕੋਈ ਕਾਰਨ ਦੱਸ ਦਿੰਦੀ ਸੀ ਕਿ ਬੌਸ ਮੈਨੂੰ ਕਿਉਂ ਨਹੀਂ ਮਿਲ ਸਕਦੇ। ਸ਼ੁੱਕਰਵਾਰ ਵੀ ਆ ਗਿਆ ਅਤੇ ਮੈਨੂੰ ਕੋਈ ਵੀ ਜਵਾਬ ਨਹੀਂ ਮਿਲ ਸਕਿਆ। ਮੈਂ ਹਰ ਹਾਲਤ ਵਿੱਚ ਹਫ਼ਤੇ ਦੇ ਅੰਤ ਤੋਂ ਪਹਿਲਾਂ ਬੌਸ ਨਾਲ ਆਪਣੀਆਂ ਸਮੱਸਿਆਵਾਂ ਬਾਰੇ ਗੱਲਬਾਤ ਕਰਨੀ ਚਾਹੁੰਦੀ ਸੀ। ਇਸ ਲਈ ਮੈਂ ਖੁਦ ਨੂੰ ਹੀ ਪੁੱਛਿਆ ਕਿ ਮੈਂ ਅਜਿਹਾ ਕੀ ਕਰਾਂ ਕਿ ਉਹ ਮੈਨੂੰ ਮਿਲਣ ਲਈ ਰਾਜ਼ੀ ਹੋ ਜਾਣ। ਫਿਰ ਮੈਂ ਬੌਸ ਨੂੰ ਇੱਕ ਰਸਮੀ ਪੱਤਰ ਲਿਖਿਆ। ਪੱਤਰ ਵਿੱਚ ਮੈਂ ਲਿਖਿਆ ਕਿ ਮੈਂ ਉਹਨਾਂ ਦੇ ਰੁਝੇਵੇਂ ਤੋਂ ਭਲੀ ਭਾਂਤੀ ਜਾਣੂ ਹਾਂ, ਪਰ ਮੈਂ ਇੱਕ ਬਹੁਤ ਜ਼ਰੂਰੀ ਕੰਮ ਲਈ ਉਹਨਾਂ ਨੂੰ ਮਿਲਣਾ ਹੈ। ਉਸ ਪੱਤਰ ਵਿੱਚ ਮੈਂ ਆਪਣਾ ਪਤਾ ਲਿਖ ਕੇ ਲਿਫਾਫਾ ਵੀ ਰੱਖ ਦਿੱਤਾ ਅਤੇ ਉਸ ਪੱਤਰ ਵਿੱਚ ਇੱਕ ਫਾਰਮ ਵੀ ਰੱਖ ਦਿੱਤਾ, ਜਿਸ ਨੂੰ ਉਹ ਆਪਣੇ ਸਕੱਤਰ ਤੋਂ ਵੀ ਭਰਵਾ ਸਕਦੇ ਸਨ। ਫਾਰਮ ਵਿੱਚ ਮੈਂ ਲਿਖਿਆ ਸੀ, ਮਿਸ ਵੁਲਫ, ਮੈਂ ਤੁਹਾਨੂੰ ਵਜੇ ਮਿਲਣ ਦਾ ਸਮਾਂ ਦਿੰਦਾ ਹਾਂ। ਇਸ ਪੱਤਰ ਨੂੰ ਮੈਂ 11 ਵਜੇ ਦੇ ਕਰੀਬ ਬੌਸ ਕੋਲ ਪਹੁੰਚਾਇਆ ਸੀ ਅਤੇ ਜਦੋਂ 2 ਵਜੇ ਦੇ ਕਰੀਬ ਮੈਂ ਆਪਣਾ ਮੇਲ ਬਾਕਸ ਦੇਖਿਆ ਤਾਂ ਉਸ ਵਿੱਚ ਉਹ ਪਤਾ ਲੱਗਿਆ ਲਿਫਾਫਾ ਵੀ ਸੀ। ਉਹਨਾਂ ਨੇ ਖੁਦ ਹੀ ਉਹ ਫਾਰਮ ਭਰਿਆ ਸੀ, ਜਿਸ ਵਿੱਚ ਸੂਚਿਤ ਕੀਤਾ ਗਿਆ ਸੀ ਕਿ ਮੈਂ ਉਸੇ ਦੁਪਹਿਰ ਨੂੰ ਉਹਨਾਂ ਨੂੰ ਮਿਲ ਸਕਦੀ ਸੀ ਅਤੇ ਮੇਰੇ ਕੋਲ 10 ਮਿੰਟ ਦਾ ਸਮਾਂ ਸੀ ਉਹਨਾਂ ਨਾਲ ਆਪਣੀ ਗੱਲ ਕਰਨ ਲਈ। ਜਦੋਂ ਮੈਂ ਉਹਨਾਂ ਨੂੰ ਮਿਲੀ ਤਾਂ ਅਸੀਂ 1 ਘੰਟੇ ਤੋਂ ਵੀ ਜ਼ਿਆਦਾ ਸਮੇਂ ਤੱਕ ਬੈਠ ਕੇ ਸਮੱਸਿਆਵਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਤੇ ਉਹਨਾਂ ਨੂੰ ਸੁਲਝਾਇਆ। ਜੇਕਰ ਮੈਂ ਇਸ ਪੂਰੀ ਘਟਨਾ ਨੂੰ ਨਾਟਕੀਅਤਾ ਨਾਲ ਪ੍ਰਗਟ ਕਰਦੇ ਹੋਏ ਇਹ ਨਾ ਜਤਾਇਆ ਹੁੰਦਾ ਕਿ ਮੈਂ ਸੱਚਮੁੱਚ ਉਹਨਾਂ ਨੂੰ ਮਿਲਣਾ ਚਾਹੁੰਦੀ ਹਾਂ, ਤਾਂ ਹੁਣ ਵੀ ਮੈਂ ਅਪੁਆਇੰਟਮੈਂਟ ਦੀ ਉਡੀਕ ਕਰ ਰਹੀ ਹੁੰਦੀ। ਜੇਮਸ ਪੀ ਬਾਇੰਟਨ ਦੀ ਫਰਮ ਨੇ ਹੁਣੇ-ਹੁਣੇ ਕੋਲਡ ਕਰੀਮ ਦੇ ਇੱਕ ਉੱਚ ਬ੍ਰਾਂਡ ਦਾ ਵਿਸਤਾਰਪੂਰਵਕ ਅਧਿਐਨ ਕੀਤਾ ਸੀ। ਉਹਨਾਂ ਦੀ ਇੱਕ ਲੰਮੀ ਮਾਰਕੀਟ ਰਿਪੋਰਟ ਦੇਣੀ ਸੀ। ਇਸ ਕਾਰੋਬਾਰ ਵਿੱਚ ਪ੍ਰਤੀਯੋਗਤਾ ਦੇ ਸੰਬੰਧ ਵਿੱਚ ਸਾਰੇ ਤੱਥ ਤੁਰੰਤ ਚਾਹੀਦੇ ਸਨ। ਸੰਭਾਵਿਤ ਗਾਹਕ ਇਸ਼ਤਿਹਾਰ ਜਗਤ ਦਾ ਇੱਕ ਵੱਡਾ ਅਤੇ ਭਿਆਨਕ ਵਿਅਕਤੀ ਸੀ। ਮਿਸਟਰ ਬਾਇੰਟਨ ਨੇ ਸਾਨੂੰ ਦੱਸਿਆ, ਮੈਂ ਉਸ ਵਿਅਕਤੀ ਨੂੰ ਪਹਿਲੀ ਵਾਰ ਮਿਲਣ ਗਿਆ ਤਾਂ ਮੈਂ ਫਾਲਤੂ ਦੀ ਬਹਿਸ ਵਿੱਚ ਉਲਝ ਗਿਆ। ਅਸੀਂ ਦੋਵੇਂ ਹੀ ਖੋਜ ਦੀਆਂ ਤਕਨੀਕਾਂ ਬਾਰੇ ਬੇਅਰਥ ਬਹਿਸ ਵਿੱਚ ਘੰਟਿਆਂ ਤੱਕ ਉਲਝੇ ਰਹੇ। ਨਾ ਉਹ ਹਾਰ ਮੰਨਣ ਲਈ ਤਿਆਰ ਸੀ ਅਤੇ ਨਾ ਹੀ ਮੈਂ। ਉਸ ਨੇ ਮੈਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਅਤੇ ਮੈਂ ਖੁਦ ਨੂੰ ਸਹੀ ਸਾਬਤ ਕਰਨ ਵਿੱਚ ਲੱਗਿਆ ਰਿਹਾ। ਅੰਤ ਵਿੱਚ ਜਿੱਤ ਮੇਰੀ ਹੀ ਹੋਈ ਅਤੇ ਮੈਂ ਕਾਫੀ ਖੁਸ਼ ਵੀ ਸੀ, ਪਰ ਮੇਰੀ ਮੁਲਾਕਾਤ ਦਾ ਸਾਰਾ ਸਮਾਂ ਬੇਅਰਥ ਗੱਲਾਂ ਵਿੱਚ ਬਰਬਾਦ ਹੋ ਚੁੱਕਿਆ ਸੀ ਅਤੇ ਮੈਨੂੰ ਆਪਣੇ ਉਦੇਸ਼ਾਂ ਵਿੱਚ ਕਾਮਯਾਬੀ ਨਹੀਂ ਮਿਲ ਸਕੀ ਸੀ। ਦੂਜੀ ਮੁਲਾਕਾਤ ਵਿੱਚ ਮੈਂ ਅੰਕੜਿਆਂ ਜਾਂ ਡਾਟਾ ਬਾਰੇ ਕੋਈ ਗੱਲ ਨਹੀਂ ਕੀਤੀ। ਇਸ ਦੀ ਜਗ੍ਹਾ ਮੈਂ ਤੱਥਾਂ ਨੂੰ ਬੜੇ ਹੀ ਨਾਟਕੀ ਢੰਗ ਨਾਲ ਪੇਸ਼ ਕੀਤਾ। ਜਦੋਂ ਮੈਂ ਉਸ ਦਫ਼ਤਰ ਵਿੱਚ ਪ੍ਰਵੇਸ਼ ਕੀਤਾ ਤਾਂ ਉਹ ਫੋਨ ਤੇ ਗੱਲਾਂ ਕਰਨ ਵਿੱਚ ਵਿਅਸਤ ਸੀ। ਜਦੋਂ ਉਸ ਨੇ ਗੱਲਾਂ ਸਮਾਪਤ ਕੀਤੀਆਂ ਤਾਂ ਮੈਂ ਆਪਣੇ ਸੂਟਕੇਸ ਵਿੱਚੋਂ ਕੋਲਡ ਕਰੀਮ ਦੇ 32 ਡੱਬੇ ਕੱਢ ਕੇ ਉਸ ਦੇ ਵੱਡੇ ਸਾਰੇ ਮੇਜ਼ ਤੇ ਰੱਖ ਦਿੱਤੇ।
ਬਹੁਤੀਆਂ ਕੰਪਨੀਆਂ ਬਾਰੇ ਤਾਂ ਉਹ ਜਾਣਦਾ ਸੀ, ਕਿਉਂਕਿ ਉਹ ਸਾਰੀਆਂ ਕੰਪਨੀਆਂ ਉਸ ਦੇ ਕਾਰੋਬਾਰੀ ਮੁਕਾਬਲੇ ਵਿੱਚ ਸਨ। ਹਰੇਕ ਡੱਬੇ ਤੇ ਇੱਕ ਟੈਗ ਲਗਾ ਦਿੱਤਾ ਗਿਆ ਸੀ, ਜਿਸ ਤੇ ਮੈਂ ਸਾਡੇ ਸਰਵੇ ਦੇ ਨਤੀਜੇ ਲਿਖ ਦਿੱਤੇ ਸਨ ਅਤੇ ਹਰ ਟੈਗ ਤੇ ਲਿਖੀ ਕਹਾਣੀ ਨੂੰ ਵੀ ਨਾਟਕੀ ਅੰਦਾਜ਼ ਵਿੱਚ ਕਿਹਾ ਗਿਆ ਸੀ। ਉਸ ਤੋਂ ਬਾਅਦ ਕੀ ਹੋਇਆ? ਹੁਣ ਬਹਿਸ ਦੀ ਕੋਈ ਗੁੰਜਾਇਸ਼ ਹੀ ਨਹੀਂ ਬਚੀ ਸੀ। ਇਹ ਤਰੀਕਾ ਬਿਲਕੁਲ ਵੱਖਰਾ ਤੇ ਨਵਾਂ ਸੀ। ਉਸਨੇ ਹਰ ਬੋਤਲ ਤੇ ਲੱਗੇ ਟੈਗ ਨੂੰ ਪੜ੍ਹ ਲਿਆ। ਉਸ ਤੋਂ ਬਾਅਦ ਦੋਸਤਾਨਾ ਗੱਲਬਾਤ ਸ਼ੁਰੂ ਹੋ ਗਈ। ਫਿਰ ਉਸਨੇ ਮੈਨੂੰ ਕੁਝ ਸਵਾਲ ਪੁੱਛੇ। ਮੈਂ ਸਮਝ ਗਿਆ ਸੀ ਕਿ ਹੁਣ ਉਹ ਮੇਰੀਆਂ ਗੱਲਾਂ ਵਿੱਚ ਦਿਲਚਸਪੀ ਪੈਦਾ ਹੋ ਗਈ ਹੈ। ਪਹਿਲਾਂ ਉਸਨੇ ਮੇਰੇ ਸਾਹਮਣੇ ਇੱਕ ਸ਼ਰਤ ਰੱਖੀ ਸੀ ਕਿ ਮੈਂ ਸਾਰੇ ਤੱਥਾਂ ਨੂੰ 10 ਮਿੰਟ ਵਿੱਚ ਸਪਸ਼ਟ ਕਰ ਦਿਆਂ, ਪਰ ਫਿਰ ਤਾਂ ਸਮੇਂ ਦਾ ਪਤਾ ਹੀ ਨਹੀਂ ਲੱਗਿਆ ਅਤੇ ਅਸੀਂ 1.5-2 ਘੰਟਿਆਂ ਤੱਕ ਗੱਲਾਂ ਕਰਦੇ ਰਹੇ। ਇਸ ਵਾਰ ਵੀ ਮੈਂ ਇਹੀ ਤੱਥ ਪੇਸ਼ ਕੀਤੇ ਸਨ ਜੋ ਪਹਿਲੀ ਵਾਰ ਕੀਤੇ ਸਨ, ਪਰ ਇਸ ਵਾਰ ਤੱਥਾਂ ਨੂੰ ਪੇਸ਼ ਕਰਨ ਦਾ ਮੇਰਾ ਤਰੀਕਾ ਨਾਟਕੀਅਤਾ ਦਾ ਨਾਲ ਭਰਪੂਰ ਸੀ। ਮੈਂ ਸ਼ੋਮੈਨਸ਼ਿਪ ਦਾ ਸਹਾਰਾ ਲਿਆ ਸੀ ਅਤੇ ਫਰਕ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੈ। ਸਿਧਾਂਤ 11ਵਾਂ, ਜਦੋਂ ਕੰਮ ਨਾ ਬਣੇ ਤਾਂ ਆਪਣੇ ਵਿਚਾਰਾਂ ਨੂੰ ਨਾਟਕੀ ਅੰਦਾਜ਼ ਵਿੱਚ ਪੇਸ਼ ਕਰੋ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।